ਪੰਜਾਬ ਸਰਕਾਰ ਨੇ ਪਾਇਆ ਗੰਦ, ਪੰਜਾਬ ਸਰਕਾਰ ਨੇ ਪਾਇਆ ਗੰਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ।
ਪੰਜਾਬ ਜਿੰਮ ਵੈਲਫੇਅਰ ਸੁਸਾਇਟੀ ਵੱਲੋਂ ਪੰਜਾਬ ਭਰ ਦੇ ਹਰ ਜ਼ਿਲ੍ਹੇ, ਸ਼ਹਿਰ ਅਤੇ ਕਸਬੇ ਵਿੱਚ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨ ਦੇ ਦਿੱਤੇ ਸੱਦੇ ਤਹਿਤ ਦੀ ਕੋਟਕਪੂਰਾ ਜਿੰਮ ਓਨਰ ਵੈਲਫੇਅਰ ਸੁਸਾਇਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਸ਼ਾਂਤਮਈ ਤਰੀਕੇ ਨਾਲ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਵਿਖੇ ਖੜੇ ਹੋ ਕੇ ਹੱਥਾਂ ਵਿੱਚ ਆਪਣੀਆਂ ਮੰਗਾਂ ਦੇ ਬੈਨਰ ਲੈ ਕੇ ਸਰਕਾਰ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਸ਼ਹਿਰ ਦੇ ਗਲੀ ਮੁਹੱਲਿਆਂ ਤੇ ਬਾਜ਼ਾਰਾਂ ਵਿੱਚ ਰੋਸ ਪ੍ਰਦਰਸ਼ਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵੱਖ-ਵੱਖ ਜਿੰਮ ਮਾਲਕਾਂ ਅਤੇ ਸੰਚਾਲਕਾਂ ਵਿੱਚ ਸ਼ਾਮਲ ਸੰਦੀਪ ਨਰੂਲਾ, ਜੈ ਸਿੰਘ, ਲਵਲੀ ਕੁਮਾਰ ਤੇ ਹੋਰਨਾਂ ਨੇ ਆਖਿਆ ਕਿ ਜਿੰਮ ਖੁਲਵਾਉਣ ਸੰਬੰਧੀ ਅਤੇ ਜਿੰਮ ਫਿਟਨੈਸ ਇੰਡਸਟਰੀ ਨੂੰ ਐਂਟਰਟੇਨਮੈਂਟ ਕੈਟਾਗਰੀ ਚੋਂ ਬਾਹਰ ਕੱਢਣਾ ਸ਼ਰੇਆਮ ਧੱਕੇਸ਼ਾਹੀ ਤੇ ਵਧੀਕੀ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਅੱਜ ਪੰਜਾਬ ਭਰ ਦੇ ਜਿੰਮ ਫਿਟਨੈਸ ਸੈਂਟਰਾਂ ਦੇ ਮਾਲਕ ਅਤੇ ਟ੍ਰੇਨਰ ਮੁੱਖ ਚੌਂਕਾਂ ਵਿੱਚ ਸੜਕਾਂ ਦੀਆਂ ਸਾਈਡਾਂ ਤੇ ਪ੍ਰੋਟੈਸਟ ਬੈਨਰ ਲੈ ਕੇ ਖੜੇ ਹਨ। ਸਾਰੇ ਵੀਰਾਂ ਵੱਲੋਂ ਬਕਾਇਦਾ ਕੋਵਿਡ ਦੀਆਂ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਹਰੇਕ ਵੀਰ ਦੇ ਮਾਸਕ ਲੱਗਿਆ ਹੋਇਆ ਹੈ। ਕਿਸੇ ਨੇ ਵੀ ਸੜਕ ਨਹੀਂ ਰੋਕੀ, ਸਿਰਫ ਬੈਨਰ ਵਿਖਾ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਦੋਸ਼ ਲਾਇਆ ਕਿ ਕੋਵਿਡ ਨਿਯਮਾਂ ਦੇ ਮਾਮਲਿਆਂ ਵਿੱਚ ਜਿੰਮ ਮਾਲਕਾਂ ਨਾਲ ਵਿਤਕਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਮੌਕੇ ਜਿੰਮ ਮਾਲਕਾਂ ਵੱਲੋਂ ਪੰਜਾਬ ਸਰਕਾਰ ਮੁਰਦਾਬਾਦ ਅਤੇ ਪੰਜਾਬ ਸਰਕਾਰ ਨੇ ਪਾਇਆ ਗੰਦ, ਠੇਕੇ ਖੁੱਲੇ ਜਿੰਮ ਬੰਦ ਦੇ ਜੋਸ਼ੀਲੇ ਨਾਅਰੇ ਵੀ ਲਾਏ ਗਏ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਦੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਕੋਵਿਡ ਸੰਬੰਧੀ ਜਿਹੜੀਆਂ ਹਦਾਇਤਾਂ, ਉਹਨਾਂ ਪ੍ਰਤੀ ਰੋਸ ਕਰ ਰਹੇ ਨੇ, ਗਿਲਾ ਕਰ ਰਹੇ ਨੇ ਜਿਮ ਐਸੋਸੀਏਸ਼ਨ ਕੋਟਕਪੂਰਾ ਦੇ ਮਾਲਕ ਸੰਚਾਲਕ। ਇਹਨਾਂ ਦਾ ਇਹੀ ਦਾਅਵਾ ਹੈ, ਇਹ ਕਹਿੰਦੇ ਅੱਜ ਇਮਿਊਨਿਟੀ ਵਧਾਉਣ ਲਈ ਜਿੰਮ 'ਚ ਕਸਰਤ ਕਰਨ ਲਈ ਕੋਈ ਆਉਂਦਾ ਤੇ ਜਾਂ ਸੈਰ ਕਰਨ ਲਈ ਪਾਰਕ 'ਚ ਆਉਂਦਾ। ਅੱਜ ਪਾਰਕਾਂ ਵੀ ਸੀਲ ਕਰ ਦਿੱਤੀਆਂ ਗਈਆਂ ਤੇ ਜਿੰਮ ਵੀ ਬੰਦ ਕਰ ਦਿੱਤੇ ਗਏ। ਕਹਿੰਦੇ ਸਾਨੂੰ ਇਹ ਮਨਜ਼ੂਰ ਨਹੀਂ, ਠੇਕੇ ਖੁੱਲੇ ਜਿੰਮ ਬੰਦ। ਇਹ ਕਹਿੰਦੇ ਵੀ ਇੱਕ ਪਾਸੇ ਤਾਂ ਬੱਸਾਂ ਦੇ ਵਿੱਚ ਇੰਨਾ ਇੰਨਾ ਰਸ਼ ਤੇ ਦੂਜੇ ਪਾਸੇ ਅਸੀਂ ਕੋਵਿਡ ਨਿਯਮਾਂ ਦੀ ਪਾਲਣਾ ਕਰਦੇ ਹਾਂ, ਉਹਦੇ ਬਾਵਜੂਦ ਵੀ ਸਾਨੂੰ ਜਿੰਮ ਖੋਲ੍ਹਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ? ਜਿੰਮ ਐਸੋਸੀਏਸ਼ਨ ਕੋਟਕਪੂਰਾ ਦੇ ਜਿਹੜੇ ਅਹੁਦੇਦਾਰ ਨੇ, ਪਹਿਲਾਂ ਆਪਾਂ ਸੰਦੀਪ ਨਰੂਲਾ ਜੀ ਨਾਲ ਗੱਲ ਕਰਦੇ ਹਾਂ। ਨਰੂਲਾ ਜੀ, ਕੀ ਕਹਿਣਾ ਤੁਹਾਡਾ?
ਸਰ, ਇਹੀ ਕਹਿਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇਹਨਾਂ ਨੇ ਠੇਕੇ ਖੋਲ੍ਹੇ ਆ ਤੇ ਜਿੰਮ ਬੰਦ ਕੀਤੇ ਹੋਏ ਆ। ਮੋਦੀ ਸਾਹਿਬ ਤੇ ਕੈਪਟਨ ਸਾਹਿਬ ਇਹੀ ਕਹਿੰਦੇ ਵੀ ਐਕਸਰਸਾਈਜ਼ ਕੋਵਿਡ ਵਾਸਤੇ ਬ- ਬਹੁਤ ਜ਼ਰੂਰੀ ਹੈ, ਤੇ ਜੇ ਲੋਕਾਂ ਨੂੰ ਸਾਧਨ ਹੀ ਨਾ ਮਿਲੂਗਾ, ਪਹਿਲੀ ਗੱਲ, ਲੋਕਾਂ ਨੂੰ ਸਾਧਨ ਹੀ ਨਾ ਮਿਲੂਗਾ ਤੇ ਲੋਕ ਐਕਸਰਸਾਈਜ਼ ਕਰਨਗੇ ਕਿੱਥੇ? ਦੂਜੀ ਗੱਲ ਵੀ ਸਾਡਾ ਰੋਜ਼ਗਾਰ, ਸਾਨੂੰ ਮੰਤਰੀਆਂ ਵਾਂਗੂ ਘਰੇ ਬੈਠੇ ਤਨਖਾਹਾਂ ਨਹੀਂ ਆਉਂਦੀਆਂ। ਅਸੀਂ ਮਿਹਨਤ ਕਰਕੇ, ਕਮਾਈ ਕਰਕੇ ਖਾਣ ਵਾਲੇ ਬੰਦੇ ਆਂ। ਸਾਡਾ ਰੋਜ਼ਗਾਰ ਖੁੱਲੂਗਾ ਤਾਂ ਹੀ ਅਸੀਂ ਪੈਸਾ ਕਮਾਵਾਂਗੇ, ਤਾਂ ਹੀ ਆਪਦੇ ਬਾਲ ਬੱਚਿਆਂ ਦਾ ਪਾਲਣ ਪੋਸ਼ਣ ਕਰਾਂਗੇ। ਸਾਡੇ ਬਿਜਲੀ ਦੇ ਬਿੱਲ, ਸਾਡੇ ਜਿੰਮਾਂ ਦੇ ਰੈਂਟ, ਸਾਡਾ ਪਰਿਵਾਰ ਦਾ ਉਹੀ ਖਰਚਾ ਸੇਮ, ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਸੇਮ ਉਹੀ ਹੈ, ਪਰ ਸਰਕਾਰ ਦੇ ਜੂੰ ਨਹੀਂ ਸਰਕਦੀ। ਕੋਈ ਮਰਦਾ ਮਰੀ ਜਾਵੇ, ਕੋਈ ਕੁਛ ਹੁੰਦਾ। ਸਾਡਾ ਇੱਕ ਬੰਦਾ ਲੁਧਿਆਣੇ ਦਾ ਇੱਕ ਜਿੰਮ ਓਨਰ ਸੁਸਾਈਡ ਕਰ ਗਿਆ, ਪਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ ਜੀ।
ਕਿਉਂ ਸੁਸਾਈਡ ਕਰ ਗਿਆ?
ਉਹੀ ਇਹੀ ਉਹਨੇ ਜਿੰਮ ਲੋਨ ਤੇ ਖੋਲ੍ਹਿਆ ਸੀ ਜੀ। ਪਹਿਲਾਂ ਛੇ ਮਹੀਨੇ ਬੰਦ ਰਹੇ, ਉਹਨੇ ਮਸਾਂ ਕਿਰਾਇਆ ਭਾੜਾ ਭਰਿਆ, ਦੂਜੀ ਵਾਰੀ ਫੇਰ ਦੋ ਮਹੀਨੇ ਹੋ ਗਏ ਬੰਦ ਹੋ ਗਏ, ਉਹ ਡਿਪਰੈਸ਼ਨ 'ਚ ਆ ਕੇ ਸੁਸਾਈਡ ਕਰ ਗਿਆ।
ਬਹੁਤ ਅਫਸੋਸ। ਹਾਂਜੀ ਜੈ ਸਿੰਘ ਜੀ।
ਸਰਕਾਰ ਨੂੰ ਰੋਸ਼ ਨਾਲ ਨਹੀਂ, ਅਸੀਂ ਤਾਂ ਗੁਜ਼ਾਰਿਸ਼ ਹੀ ਕਰ ਰਹੇ ਹਾਂ। ਸਾਰੇ ਪਿਛਲੇ ਸਾਲ ਵੀ ਛੇ ਮਹੀਨੇ ਸਾਡਾ ਜਿੰਮ ਬੰਦ ਰਿਹਾ, ਅਸੀਂ ਉਹਨਾਂ ਦੇ ਖਰਚੇ ਪਤਾ ਨਹੀਂ ਕਿਵੇਂ ਪਤ ਪੂਰੇ ਪੂਰੇ ਕੀਤੇ। ਸਾਡੇ ਬਿਜਲੀ ਦੇ ਬਿੱਲ, ਸਾਡੇ ਰੈਂਟ, ਸਾਡੀ ਕਿਸ਼ਤਾਂ ਬੈਂਕ ਦੀਆਂ ਪ੍ਰੋਪਰ ਗਈਆਂ ਹੈਗੀਆਂ ਨੇ। ਜੇ ਬਈ ਤੁਸੀਂ ਠੇਕੇ ਖੋਲ੍ਹ ਸਕਦੇ ਹੋ, ਕਹਿੰਦੇ ਹੋ ਕਿ ਬਈ ਦਾਰੂ ਪੀਣ ਨਾਲ ਇਮਿਊਨਿਟੀ ਸਟਰੋਂਗ ਹੁੰਦੀ, ਤੇ ਅਸੀਂ ਵੀ ਜਿੰਮ ਦੀ ਥਾਂ ਤੇ ਠੇਕੇ ਖੋਲ੍ਹ ਲੈਂਦੇ ਹਾਂ, ਅਸੀਂ ਵੀ ਉੱਥੇ ਦਾਰੂ ਵੇਚਣ ਲੱਗ ਜਾਂਦੇ ਹਾਂ। ਕੈਪਟਨ ਸਾਹਿਬ ਸਾਨੂੰ ਇਜਾਜ਼ਤ ਦੇ ਦੇਣ, ਅਸੀਂ ਵੀ ਦਾਰੂ ਵੇਚਾਂਗੇ ਉੱਥੇ ਤੇ ਲੋਕਾਂ ਦੀ ਇਮਿਊਨਿਟੀ ਸਟਰੋਂਗ ਕਰਾਂਗੇ। ਸਾਡੀ ਗੁਜ਼ਾਰਿਸ਼ ਆ ਜਾਂ ਜੋ ਵੀ ਹੈ, ਸਾਡੇ ਅਸੀਂ ਲੈਟਰ ਅਸੀਂ ਲਿਖਤੀ ਤੌਰ ਦੇ ਉੱਤੇ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਸਭ ਨੂੰ ਦਿੱਤਾ, ਪਰ ਕੋਈ ਸੁਣਵਾਈ ਨਹੀਂ ਹੈਗੀ। ਬਈ ਅਸੀਂ ਕਹਿੰਦੇ ਕਿ ਜਿੱਦਾਂ ਹੋਰ ਕਿਸੇ ਦੇ ਰੁਜ਼ਗਾਰ ਖੁੱਲ੍ਹੇ ਨੇ, ਉਹਨਾਂ ਨੂੰ ਗਾਈਡਲਾਈਨ ਦਿੱਤੀਆਂ ਗਈਆਂ ਨੇ, ਉੱਦਾਂ ਸਾਨੂੰ ਵੀ ਗਾਈਡਲਾਈਨ ਦਿੱਤੀਆਂ ਜਾਣ, ਅਸੀਂ ਗਾਈਡਲਾਈਨ ਨੂੰ ਫੋਲੋ ਕਰਾਂਗੇ। ਇੱਕ ਜਿਮ ਪਰਸਨ ਬੰਦਾ, ਮੈਂ ਖੁਦ ਸਪੋਰਟਸਮੈਨ ਆ, ਏਸ਼ੀਆ ਚੈਂਪੀਅਨ ਆ, ਮੈਨੂੰ ਪਤਾ ਕਿ what is the discipline. I give the discipline discipline everybody. So ਸਾਰੇ ਬੰਦੇ ਜਿਹੜੇ ਆ ਡਿਸਪਲਿਨ ਦੇ ਵਿੱਚ ਹੀ ਰਹਿੰਦੇ ਆ। ਸਾਡੇ ਜਿਮ ਦੇ ਵਿੱਚ ਤੁਸੀਂ ਆ ਕੇ ਅਗਰ ਵੇਖੋਗੇ ਤੇ ਦੋ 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 ਤਿੰਨ ਤਿੰਨ ਢਾਈ ਢਾਈ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਦੇ ਉੱਤੇ ਸਾਡੇ ਮਸ਼ੀਨਾਂ ਹੁੰਦੀਆਂ। ਪੰਜ ਹਜ਼ਾਰ ਸਕੁਅਰ ਫੁੱਟ, ਚਾਰ ਹਜ਼ਾਰ ਸਕੁਅਰ ਫੁੱਟ ਤੋਂ ਉੱਪਰ ਸਾਡੇ ਜਿਮ ਹੁੰਦਾ। ਉੱਥੇ ਬੰਦੇ ਨਾਲ ਬੰਦਾ ਕਿੱਥੇ ਲੱਗਦਾ? ਜਿਵੇਂ ਮਾਰਕੀਟ ਬਾਜ਼ਾਰ ਵਿੱਚ ਲੱਗਦਾ ਜਾਂ ਨਾਈ ਦੀ ਦੁਕਾਨ ਦੇ ਵਿੱਚ ਲੱਗਦਾ, ਉੱਥੇ ਕਰੋਨਾ ਨਹੀਂ ਹੈ ਕਿ ਕਰੋਨਾ।
ਅੱਛਾ, ਨਿਯਮਾਂ ਦੀ ਪਾਲਣਾ ਤੁਸੀਂ ਕਰਨ ਦਾ ਵਿਸ਼ਵਾਸ ਦਵਾ ਰਹੇ ਹੋ, ਫਿਰ ਵੀ ਨਹੀਂ ਖੋਲਣ ਦਾ ਇਹ ਮੌਕਾ ਦਿੱਤਾ ਜਾ ਰਿਹਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੈਵਰ ਗਿਵ ਅਪ ਜਿਮ ਆ ਜੀ ਕੋਟਕਪੂਰੇ ਮੇਰਾ। ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਸਾਰੇ ਕਹਿੰਦੇ ਕਿ ਵਰਕਆਊਟ ਕਰਨਾ ਬਹੁਤ ਜ਼ਰੂਰੀ ਹੈ, ਹਨਾ ਜੀ। ਹੁਣ ਸਾਡਾ ਯੂਥ ਦੇਖੋ, ਮਹਾਂ ਅਸੀਂ ਅਵੇਅਰ ਕੀਤਾ ਇਹਨਾਂ ਨੂੰ, ਨਸ਼ਾ ਛੱਡੋ, ਇਹ ਛੱਡੋ ਛੱਡੋ, ਤੇ ਇੰਪਰੂਵਮੈਂਟ ਵੀ ਹੋਈ ਹੈ ਕਿਤੇ ਨਾ ਕਿਤੇ ਜਾ ਕੇ। ਬਟ ਹੁਣ ਦੇਖੋ ਤੁਸੀਂ, ਲੋਕਾਂ ਦੇ ਫੋਨ ਆਉਂਦੇ ਆ, ਕਿਸੇ ਨੂੰ ਹਾਈ ਬੀਪੀ, ਕੋਈ ਕੈਲਸਟ੍ਰੋਲ ਦਾ ਮਰੀਜ਼, ਕਿਸੇ ਨੂੰ ਸਪਾਈਨ ਦੀ ਪ੍ਰੋਬਲਮ ਆ, ਹਨਾ, ਬ੍ਰੇਨ ਹੈਮਰੇਜ, ਵਿਚਾਰੇ ਮਹਾਂ ਆਪਰੇਸ਼ਨ ਕਰਾ ਕਰੂ ਕੇ ਵਿਚਾਰੇ ਮਹਾਂ ਸੈੱਟ ਹੋਏ ਆ। ਉਹਨਾਂ ਦੇ ਫੋਨ ਆਉਂਦੇ ਆ, ਅਸੀਂ ਕੀ ਕਰੀਏ?
ਨਹੀਂ ਨਹੀਂ, ਤੁਸੀਂ ਕਿੰਨਾ ਸੰਘਰਸ਼ ਕੀਤਾ, ਤੁਹਾਡਾ ਇੱਕ ਬੰਦਾ ਸੁਸਾਈਡ ਕਰ ਗਿਆ, ਉਹਦੇ ਬਾਵਜੂਦ ਹੀ ਕੰਨਾਂ ਤੇ ਕਿਉਂ ਨਹੀਂ ਜੂੰ ਸਰਕ ਰਹੀ ਸਰਕਾਰ ਦੇ?
ਹੁਣ ਇਹ ਤਾਂ ਜੀ ਉਹਨਾਂ ਨੂੰ ਜ਼ਿਆਦਾ ਪਤਾ, because ਦੇਖੋ ਤੁਸੀਂ ਸਾਰੇ ਇੰਟਰਨੈਸ਼ਨਲ ਲੈਵਲ ਦੇ ਬਾਡੀ ਬਿਲਡਰ ਆ, ਹਨਾ। ਇਹ ਜੈ ਭਾਜੀ ਆ, ਵਰਲਡ ਦੇ ਵਿੱਚੋਂ ਟੌਪ ਦਸ ਦੇ ਵਿੱਚ ਆਏ ਹੋਏ ਆ, ਏਸ਼ੀਆ ਚੈਂਪੀਅਨ ਆ। ਮੈਂ ਆਲਰੇਡੀ ਮੈਂ ਵੀ ਇਹਨਾਂ ਦਾ ਯੰਗਰ ਬ੍ਰਦਰ ਆ ਤੇ ਮੈਂ ਨੈਸ਼ਨਲ ਚੈਂਪੀਅਨ ਆ। ਹੁਣ ਅਸੀਂ ਕੀ ਕਰਾਂਗੇ? ਸਾਨੂੰ ਗਵਰਨਮੈਂਟ ਤੋਂ ਜੋਬ ਨਹੀਂ ਚਾਹੀਦੀ। ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਦਿੱਲੀ ਜੋਬ ਕਰ ਰਿਹਾ। ਮੈਂ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਸ਼ਿਫਟ ਲਾਈ ਹੈ। ਮੈਨੂੰ ਪਤਾ ਮੈਂ ਕਿਵੇਂ ਪੈਸਾ ਜੋੜਿਆ। ਪੱਚੀ ਲੱਖ ਰੁਪਈਆ ਜਿਮ 'ਚ ਲਾ ਕੇ ਉਹ ਬੰਦ ਪਿਆ। ਹੁਣ ਮੈਂ ਤੀਹ ਹਜ਼ਾਰ ਰੁਪਈਆ ਰੈਂਟ ਭਰ ਰਿਹਾ, ਮੈਂ ਕਿੱਥੋਂ ਭਰਾਂ?
ਇਸ ਚੀਜ਼ ਦੀ ਸਾਨੂੰ ਕੁਝ ਤਾਂ ਛੂਟ ਦਿਓ ਕਿ ਹਾਂ ਤੁਸੀਂ ਪੰਜ ਪੰਜ ਕਰਕੇ ਮੈਂਬਰਸ ਨੂੰ ਕਰਾਓ, ਅਸੀਂ ਪਰਸਨਲ ਟ੍ਰੇਨਿੰਗ।
ਪਰ ਤੁਹਾਡੇ ਨਾਲ ਰਿਆਇਤ ਕਿਉਂ ਨਹੀਂ ਕੀਤੀ ਜਾ ਰਹੀ? ਹਾਂਜੀ,
ਬਸ ਇਹਦਾ ਗੁਜ਼ਾਰਿਸ਼ ਹੀ ਕਰ ਸਕਦੇ ਹਾਂ ਸਰਕਾਰ ਨੂੰ ਜੀ ਵੀ ਸਾਡੇ ਜਿੰਮ ਜਲਦੀ ਜਲਦੀ ਖੁਲ੍ਹਾਏ ਜਾਣ, ਤਾਂ ਜੋ ਅਸੀਂ ਵੀ ਆਪਦਾ ਰੁਜ਼ਗਾਰ ਜਾਂ ਚਲਾ ਸਕੀਏ, ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੀਏ। ਜੋ ਸਾਡੇ ਸਿਰ 'ਤੇ ਕਿਸ਼ਤਾਂ ਦਾ ਭਾਰ ਟੁੱਟਿਆ ਪਿਆ ਹੈ ਜੀ, ਉਹ ਵੀ ਅਸੀਂ ਭਰ ਸਕੀਏ। ਅਸੀਂ ਸਰਕਾਰ ਨੂੰ ਇਹ ਨਹੀਂ ਕਹਿੰਦੇ ਵੀ ਸਾਨੂੰ ਤੁਸੀਂ ਖਰਚਾ ਦਿਓ, ਫਲਾਨਾ ਢਮਕਾ ਕਰੋ, ਠੀਕ ਹੈ ਜੀ। ਬਸ ਸਾਡੇ ਜਿੰਮ ਖੁਲ੍ਹਾ ਦਿੱਤੇ ਜਾਣ ਜਾਂ ਸਾਨੂੰ ਕੋਈ ਗਾਈਡਲਾਈਨ ਦੇ ਦੇਣ। ਪੰਜ ਪੰਜ ਚਾਰ ਚਾਰ ਬੱਚੇ ਅਸੀਂ ਘੰਟੇ ਘੰਟੇ ਦੇ ਅਸੀਂ ਅਸੀਂ ਜਿੰਮ ਵਿੱਚ ਟ੍ਰੇਨਿੰਗ ਕਰਵਾ ਸਕੀਏ।
ਇਹਨਾਂ ਜਿੰਮ ਮਾਲਕਾਂ ਦਾ, ਸੰਚਾਲਕਾਂ ਦਾ ਤੇ ਭਲਵਾਨਾਂ ਦਾ ਇਹ ਦਾਅਵਾ ਕਿ ਅਸੀਂ ਕਰੋਨਾ ਮਹਾਮਾਰੀ ਦੇ ਸੰਕਟ ਦੌਰਾਨ ਜੋ ਕੋਵਿਡ ਨਿਯਮ ਨੇ ਉਹ ਫਾਲੋ ਕਰਾਂਗੇ, ਉਹਨਾਂ ਦੀ ਪਾਲਣਾ ਕਰਾਂਗੇ, ਅਸੀਂ ਅਨੁਸ਼ਾਸਨ ਸਮਝਦੇ ਹਾਂ। ਇਹਨਾਂ ਨੇ ਕਿਹਾ ਸਾਡੇ ਵਿੱਚ ਵਰਲਡ ਚੈਂਪੀਅਨ ਵੀ ਹੈਗੇ ਨੇ, ਉਹਨਾਂ ਨੂੰ ਤੁਸੀਂ ਰੁਜ਼ਗਾਰ ਤਾਂ ਕੀ ਦੇਣਾ ਸੀ, ਜਿਹੜਾ ਉਹਨਾਂ ਨੇ ਬੈਂਕ ਤੋਂ ਲੋਨ ਲੈ ਕੇ ਜਾਂ ਆਪਣੇ ਘਰ ਜਾਂ ਗਹਿਣੇ ਗਿਰਵੀ ਰੱਖ ਕੇ ਆਪਣਾ ਕਾਰੋਬਾਰ ਚਲਾਇਆ, ਉਹ ਵੀ ਠੱਪ ਕਰਨ ਦੀ ਇਹ ਕੋਸ਼ਿਸ਼ ਨਾ ਕੀਤੀ ਜਾਵੇ। ਇਹਨਾਂ ਦਾ ਕਹਿਣਾ ਸਾਡੇ ਤੋਂ ਬਰਦਾਸ਼ਤ ਨਹੀਂ ਹੋਊਗਾ, ਸਾਡਾ ਇੱਕ ਬੰਦਾ ਸੁਸਾਈਡ ਕਰ ਗਿਆ, ਅਸੀਂ ਸੁਸਾਈਡ ਨਹੀਂ ਕਰਾਂਗੇ, ਅਸੀਂ ਸੰਘਰਸ਼ ਕਰਾਂਗੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਦੀਪ ਸਿੰਘ ਗੋਲਡਨ ਦੇ ਨਾਲ ਗੁਰਿੰਦਰ ਸਿੰਘ।